ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਨਵੀਆਂ ਵੀ ਮਿਲੀ ਜਾਂਦੀਆਂ ਵਾ ਤੇ ਜਿਹੜੇ ਵੀਰ ਭਰਾ ਅਪਲਾਈ ਕਰ ਰਹੇ ਸੀ, ਅਪਲਾਈ ਵੀ ਹੋ ਰਹੀਆਂ ਵਾ ਅਪਾਇੰਟਮੈਂਟਾਂ, OTP ਵੀ ਆਉਣੇ ਸ਼ੁਰੂ ਹੋ ਗਿਆ, ਕਿੱਥੋਂ ਤੱਕ ਪਹੁੰਚ ਗਿਆ ਰੈਫਰੈਂਸ ਨੰਬਰ, ਕਿੱਥੋਂ ਤੱਕ ਉਹਨਾਂ ਨੇ ਰੈਫਰੈਂਸ ਨੰਬਰ ਕਲੀਅਰ ਕਰਤਾ, ਇਸ ਟੌਪਿਕ ਬਾਰੇ ਗੱਲਬਾਤ ਕਰਾਂਗੇ। ਤੇ ਨਵੀਂ ਅਪਾਇੰਟਮੈਂਟ ਜੇਕਰ ਕੋਈ ਅਪਲਾਈ ਕਰ ਰਿਹਾ, ਉਹਨੂੰ ਰੈਫਰੈਂਸ ਨੰਬਰ ਕਿੰਨਾ ਮਿਲ ਰਿਹਾ ਵਾ, ਠੀਕ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ ਕਿ 1,50,000 ਪਲੱਸ ਵਾਲਿਆਂ ਨੂੰ ਅਪਾਇੰਟਮੈਂਟਾਂ ਮਿੱਤਰੋ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ, ਜਿਨ੍ਹਾਂ ਦਾ ਰੈਫਰੈਂਸ ਨੰਬਰ 1,50,000 ਪਲੱਸ ਸੀ, ਠੀਕ ਆ। ਅਪਾਇੰਟਮੈਂਟਾਂ ਉਹਨਾਂ ਨੇ ਕਲੀਅਰ ਕਰੀ ਜਾਂਦੇ ਆ, ਪਿੱਛੇ ਜਿਨ੍ਹਾਂ ਦੇ ਰਹਿ ਗਏ ਉਹਨਾਂ ਦੇ ਕਲੀਅਰ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੇ ਹੁਣ ਪਿੱਛੇ ਰਹਿ ਗਏ ਆ ਉਹਨਾਂ ਦੇ ਕਿਉਂ ਨਹੀਂ ਹੋ ਰਹੀਆਂ ਕਲੀਅਰ, ਇਹਦੇ ਬਾਰੇ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਉਹਨਾਂ ਦਾ ਕਲੀਅਰ ਨਾ ਹੋਣ ਦਾ ਕਾਰਨ ਸਿਰਫ ਇੱਕ ਹੀ ਆ, ਕਿਉਂਕਿ ਉਹਨਾਂ ਨੇ ਜਦੋਂ ਅਪਾਇੰਟਮੈਂਟ ਅਪਲਾਈ ਕੀਤੀ, ਤੁਹਾਨੂੰ ਪਤਾ ਕਿ ਅਪਾਇੰਟਮੈਂਟ ਜਿਹੜੀ ਅਪਲਾਈ ਕੀਤੀ, ਜਦੋਂ ਰੈਫਰੈਂਸ ਨੰਬਰ ਮਿਲਿਆ ਵਾ, ਸਾਰੇ ਜ਼ਿਆਦਾਤਰ ਤਕਰੀਬਨ ਵੀਰਾਂ ਨੇ ਆਪ ਹੀ ਅਪਾਇੰਟਮੈਂਟਾਂ ਅਪਲਾਈ ਕੀਤੀਆਂ ਵਾ। ਉਦੋਂ ਕੀ ਹੁੰਦਾ ਵਾ, ਉਦੋਂ ਕੋਈ ਚੀਜ਼ ਮਾੜੀ ਮੋਟੀ ਵੀ ਗਲਤੀ ਉੱਥੇ ਹੋ ਗਈ, ਠੀਕ ਆ, ਤੇ ਉਹ ਤੁਹਾਡੀ ਜਿਹੜੀ ਵਾ ਅਪਾਇੰਟਮੈਂਟ ਲੇਟ ਕਰ ਦਿੰਦੇ ਆ ਜਾਂ ਪ੍ਰੋਬਲਮ ਪਾ ਦਿੰਦੇ ਆ, ਜਾਂ ਤੁਹਾਨੂੰ ਮਿਸਮੈਚ ਦੀ, ਜਾਂ ਤੁਹਾਨੂੰ ਆਪਾਂ ਕਹਿ ਲਈਏ ਕਿ ਰੀ ਅਪਲੋਡ ਦੀ ਅਪਾਇੰਟਮੈਂਟ ਤੁਹਾਨੂੰ ਜਿਹੜਾ ਵਾ ਉਹ ਇਹ ਉਹਨਾਂ ਵੱਲੋਂ ਮੇਲ ਆ ਜਾਂਦੀ ਆ, ਠੀਕ ਆ। ਬੜੇ ਵੀਰਾਂ ਭਰਾਵਾਂ ਨੂੰ ਆਈਆਂ ਵੀ ਆ, ਪਰ ਕਈਆਂ ਨੂੰ ਨਹੀਂ ਆਈਆਂ। ਜਿਨ੍ਹਾਂ ਦੀਆਂ ਨਹੀਂ ਆਈਆਂ ਉਹ ਟੈਨਸ਼ਨ ਨਾ ਲੈਣ, ਉਹਨਾਂ ਨੂੰ ਅਪਾਇੰਟਮੈਂਟ ਮਿਲਣੀ ਹੀ ਮਿਲਣੀ ਵਾ, ਭਾਵੇਂ ਹੁਣ ਮਿਲ ਜੇ, ਭਾਵੇਂ ਕੱਲ੍ਹ ਮਿਲ ਜੇ, ਭਾਵੇਂ ਪਰਸੋਂ ਮਿਲ ਜੇ, ਭਾਵੇਂ ਹਫ਼ਤੇ ਨੂੰ ਮਿਲ ਜੇ ਅਤੇ ਭਾਵੇਂ 2 ਹਫ਼ਤਿਆਂ ਨੂੰ ਮਿਲ ਜੇ, ਅਪਾਇੰਟਮੈਂਟ ਤੁਹਾਨੂੰ ਮਿਲਣੀ ਹੀ ਮਿਲਣੀ ਵਾ। ਕਿਉਂਕਿ ਜਿਹੜੀਆਂ ਨੋਰਮਲ ਅਪਾਇੰਟਮੈਂਟਾਂ ਜਿਹੜੀਆਂ ਵਾ 1.5 ਲੱਖ ਪਲੱਸ ਵਾਲਿਆਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ। 70,000 75,000 ਤੱਕ ਮਿਲਣੀਆਂ ਪਹਿਲਾਂ ਮਿਲਦੀਆਂ ਸੀ, ਬਾਅਦ 'ਚ 80 ਦਾ ਹੋਇਆ, ਬਾਅਦ 'ਚ 90, 1 ਲੱਖ, 1,20,000, 1,35,000। ਹੁਣ ਜਿਹੜਾ ਇਸ ਟਾਈਮ 'ਤੇ ਆ ਉਹ 1.5 ਲੱਖ ਪਲੱਸ ਵਾਲਿਆਂ ਨੂੰ ਅਪਾਇੰਟਮੈਂਟ ਆ, ਜਿਨ੍ਹਾਂ ਦਾ ਰੈਫਰੈਂਸ ਨੰਬਰ 1.5 ਲੱਖ ਪਲੱਸ ਵਾ, ਸਾਰਾ ਕੁਝ ਸਹੀ ਵਾ, ਉਹਨਾਂ ਨੂੰ ਕੁਛ ਵੀ ਨਹੀਂ ਆਇਆ, ਫਰੈਸ਼ ਅਪਾਇੰਟਮੈਂਟ ਜਿਨ੍ਹਾਂ ਦੀ ਉਹਨਾਂ ਨੂੰ ਮਿਲਣੀਆਂ ਜਿਹੜੀਆਂ ਵਾ ਸ਼ੁਰੂ ਹੋ ਚੁੱਕੀਆਂ ਵਾ।
ਅਤੇ ਕਈ ਵੀਰ ਭਰਾ ਡਰਦੇ ਆ ਕਿ ਸਾਡਾ ਨੂਲਾ ਔਸਤਾ ਥੋੜ੍ਹਾ ਰਹਿ ਗਿਆ ਵਾ ਜਾਂ ਘੱਟ ਰਹਿ ਗਿਆ ਜਾਂ ਹਫ਼ਤੇ ਦਾ ਰਹਿ ਗਿਆ ਜਾਂ ਸਾਡਾ ਨੂਲਾ ਔਸਤਾ ਐਕਸਪਾਇਰ ਹੋ ਗਿਆ ਵਾ, ਅਪੁਆਇੰਟਮੈਂਟ ਮਿਲੀ ਨਹੀਂ ਜਾਂ ਮਿਲ ਗਈ ਆ ਅਤੇ ਕੋਈ ਚੱਕਰ ਤਾਂ ਨਹੀਂ ਆ। ਟੈਨਸ਼ਨ ਨਾ ਲਓ, ਅਪੁਆਇੰਟਮੈਂਟ ਜਿਹਨੂੰ ਮਿਲ ਗਈ ਆ ਜਾਂ ਜਿਹਨੂੰ ਨਹੀਂ ਮਿਲੀ ਹਾਲੇ ਤੱਕ, ਭਾਵੇਂ ਨੂਲਾ ਔਸਤਾ ਤੁਹਾਡਾ ਐਕਸਪਾਇਰ ਹੋ ਵੀ ਗਿਆ ਵਾ, ਤੁਹਾਨੂੰ ਅਪੁਆਇੰਟਮੈਂਟ ਵੀ ਮਿਲੂਗੀ ਅਤੇ ਤੁਹਾਡਾ ਵੀਜ਼ਾ ਵੀ ਲੱਗੂਗਾ ਜੇਕਰ ਤੁਹਾਡਾ ਬਾਕੀ ਸਾਰਾ ਕੁਝ ਸਹੀ ਹੋਇਆ। ਐਕਸਪਾਇਰ ਵਾਲੀ ਗੱਲ ਛੱਡ ਦਿਓ ਤੁਸੀਂ, ਐਕਸਪਾਇਰ ਵਾਲੀ ਜਿਹੜੀ ਗੱਲ ਵਾ ਨਾ ਉਹ ਤੁਸੀਂ ਛੱਡ ਦਿਓ, ਕਿਉਂਕਿ ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਜਿਹੜੀ ਅਪੁਆਇੰਟਮੈਂਟ ਆ ਉਹ ਮਿਲਣੀ ਹੀ ਮਿਲਣੀ ਵਾ, ਕਿਉਂਕਿ ਜਿਹੜਾ ਐਕਸਪਾਇਰ ਹੋਇਆ ਨੂਲਾ ਔਸਤਾ ਤੁਹਾਡੀ ਗਲਤੀ ਕਰਕੇ ਨਹੀਂ ਹੋਇਆ, ਉਹਨਾਂ ਦੀ ਗਲਤੀ ਕਰਕੇ ਹੋਇਆ। ਨੂਲਾ ਔਸਤਾ ਉਹਨਾਂ ਨੇ ਅਪੁਆਇੰਟਮੈਂਟਾਂ ਦਾ ਜਿਹੜਾ ਪ੍ਰੋਸੈਸਰ ਸੀ, ਜਿਹੜਾ ਪ੍ਰੋਸੀਜਰ ਸੀ ਉਹ ਚੇਂਜ ਕੀਤਾ, ਜਿਸ ਕਰਕੇ ਜਿਹੜਾ ਨੂਲਾ ਔਸਤਾ ਤੁਹਾਡਾ ਐਕਸਪਾਇਰ ਹੋਇਆ ਵਾ, ਤੁਹਾਨੂੰ ਜਿਹੜੀ ਅਪੁਆਇੰਟਮੈਂਟ ਵਾ ਉਹ ਮਿਲਣੀ ਹੀ ਮਿਲਣੀ ਵਾ, ਠੀਕ ਆ। ਹੁਣ ਆਪਾਂ ਦੂਜੇ ਨੰਬਰ 'ਤੇ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਨੇ ਅਪੁਆਇੰਟਮੈਂਟਾਂ ਨਵੀਆਂ ਅਪਲਾਈ ਕੀਤੀਆਂ ਵਾ, ਰੈਫਰੈਂਸ ਨੰਬਰ ਕਿੰਨਾ ਕੁ ਮਿਲ ਰਿਹਾ ਵਾ ਅਤੇ ਜਿਨ੍ਹਾਂ ਨੂੰ ਰੈਫਰੈਂਸ ਨੰਬਰ ਜ਼ਿਆਦਾ ਆਲਤੋ ਮਿਲ ਰਿਹਾ, ਮਤਲਬ ਕਿ ਜਿਨ੍ਹਾਂ ਨੂੰ ਜ਼ਿਆਦਾ ਵੱਧ ਰੈਫਰੈਂਸ ਨੰਬਰ ਮਿਲਿਆ, ਉਹ ਟੈਨਸ਼ਨ ਮਤਲਬ ਕਿ ਉਹ ਡਰ ਰਿਹਾ ਕਿ ਸਾਨੂੰ ਹੁਣ ਅਪੁਆਇੰਟਮੈਂਟ ਮਿਲ ਜੂਗੀ ਕਿ ਇੰਨਾ ਰੈਫਰੈਂਸ ਨੰਬਰ ਮਿਲ ਗਿਆ ਵਾ, ਹਾਲੇ ਅਪੁਆਇੰਟਮੈਂਟ ਤਾਂ ਜਿਨ੍ਹਾਂ ਦਾ ਲੱਖ ਰੈਫਰੈਂਸ ਨੰਬਰ ਹੈ, 1,50,000 ਵਾ, ਉਹਨਾਂ ਨੂੰ ਵੀ ਅਪੁਆਇੰਟਮੈਂਟ ਨਹੀਂ ਮਿਲੀ, ਠੀਕ ਆ, ਅਤੇ ਸਾਨੂੰ ਕਦੋਂ ਤੱਕ ਅਪੁਆਇੰਟਮੈਂਟ ਮਿਲੂਗੀ? ਹੁਣ ਵੀਰਾਂ ਭਰਾਵਾਂ ਦਾ ਸਵਾਲ ਇਹ ਵਾ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਜਿਹੜਾ ਰੈਫਰੈਂਸ ਨੰਬਰ ਇਸ ਟਾਈਮ 'ਤੇ ਮਿਲਦਾ ਪਿਆ ਵਾ ਉਹ 7 ਲੱਖ ਅਤੇ ਕੁਝ ਮਿਲ ਰਿਹਾ ਵਾ, ਮਤਲਬ ਕਿ 7 ਲੱਖ ਪਲੱਸ ਮਿਲ ਰਿਹਾ ਵਾ, 15,000, 16,000, 9,000, 8,000, ਠੀਕ ਆ। ਮਤਲਬ ਕਿ ਮੇਨ ਜਿਹੜਾ ਮੋਟਾ ਮੋਟਾ ਲਾਈਏ 7 ਲੱਖ ਪਲੱਸ ਰੈਫਰੈਂਸ ਨੰਬਰ ਇਸ ਟਾਈਮ 'ਤੇ ਮਿਲ ਰਿਹਾ ਵਾ ਦਿੱਲੀ ਦਾ, ਠੀਕ ਆ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਅਪੁਆਇੰਟਮੈਂਟਾਂ ਤੁਹਾਨੂੰ ਸਾਰਿਆਂ ਨੂੰ ਮਿਲਣਗੀਆਂ। ਬੜੇ ਵੀਰ ਭਰਾ ਹੈਗੇ ਜਿਨ੍ਹਾਂ ਨੂੰ ਪਹਿਲਾਂ ਰੈਫਰੈਂਸ ਨੰਬਰ ਹੀ ਨਹੀਂ ਮਿਲਿਆ, ਹੁਣ ਅਪੁਆਇੰਟਮੈਂਟਾਂ ਓਪਨ ਹੋਈਆਂ, OTP ਨਹੀਂ ਆਉਂਦੇ ਰਹੇ ਪਹਿਲਾਂ, ਹੁਣ OTP ਆਉਣੇ ਵੀ ਸ਼ੁਰੂ ਹੋਏ, ਉਸ ਤੋਂ ਬਾਅਦ ਰੈਫਰੈਂਸ ਨੰਬਰ ਮਿਲ ਗਏ ਆ। ਹੁਣ ਵੀਰ ਭਰਾ ਸੋਚਦੇ ਆ ਕਿ ਸਾਡਾ ਨੂਲਾ ਔਸਤਾ ਹਫ਼ਤੇ ਦਾ ਰਹਿ ਗਿਆ ਵਾ, 2 ਹਫ਼ਤੇ ਦਾ ਰਹਿ ਗਿਆ ਵਾ, ਜਾਂ ਸਾਡਾ ਨੂਲਾ ਔਸਤਾ ਐਕਸਪਾਇਰ ਹੋਇਆ ਵਾ ਅਤੇ ਸਾਨੂੰ ਜਿਹੜਾ ਰੈਫਰੈਂਸ ਨੰਬਰ ਆ ਉਹ ਵੀ 7 ਲੱਖ, 7 ਲੱਖ ਪਲੱਸ, 6.5 ਲੱਖ ਮਿਲਿਆ ਵਾ, ਅਤੇ ਸਾਨੂੰ ਅਪੁਆਇੰਟਮੈਂਟ ਜਦੋਂ ਮਿਲੂਗੀ ਜਾਂ ਮਿਲੂਗੀ ਵੀ ਕਿ ਨਹੀਂ ਮਿਲੂਗੀ, ਜੇਕਰ ਮਿਲ ਗਈ ਤਾਂ ਸਾਡਾ ਵੀਜ਼ਾ ਲੱਗੂਗਾ। ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਤੁਹਾਨੂੰ ਜੇਕਰ ਰੈਫਰੈਂਸ ਨੰਬਰ ਮਿਲ ਗਿਆ ਵਾ, ਭਾਵੇਂ ਤੁਹਾਡਾ ਨੂਲਾ ਔਸਤਾ ਹਫ਼ਤਾ ਰਹਿ ਗਿਆ ਵਾ, ਭਾਵੇਂ ਤੁਹਾਡਾ ਨੂਲਾ ਔਸਤਾ 2 ਹਫ਼ਤੇ ਰਹਿ ਗਿਆ ਵਾ, ਭਾਵੇਂ ਤੁਹਾਡਾ ਨੂਲਾ ਔਸਤਾ ਐਕਸਪਾਇਰ ਹੋ ਹੀ ਗਿਆ ਵਾ, ਠੀਕ ਆ, ਤੁਹਾਨੂੰ ਜਿਹੜੀ ਵਾ ਪਹਿਲੀ ਗੱਲ ਤਾਂ ਜਦੋਂ ਤੁਹਾਨੂੰ ਰੈਫਰੈਂਸ ਨੰਬਰ ਮਿਲ ਗਿਆ, ਨੋਰਮਲੀ ਗੱਲ ਭਾਵੇਂ ਤੁਹਾਨੂੰ ਅੱਜ ਤੋਂ ਹਫ਼ਤੇ ਬਾਅਦ, 2 ਹਫ਼ਤਿਆਂ ਬਾਅਦ, 3 ਹਫ਼ਤਿਆਂ ਬਾਅਦ ਅਪੁਆਇੰਟਮੈਂਟ ਤੁਹਾਨੂੰ ਮਿਲਣੀ ਹੀ ਮਿਲਣੀ ਵਾ, ਠੀਕ ਆ। ਇਹ ਗੱਲ ਤਾਂ ਆਪਾਂ ਕਰ ਲਈਏ ਕਲੀਅਰ। ਦੂਜੇ ਨੰਬਰ 'ਤੇ ਆਪਾਂ ਗੱਲ ਕਰ ਲਈਏ ਵੀਜ਼ੇ ਬਾਰੇ। ਜੇਕਰ ਤੁਹਾਡਾ ਬਾਕੀ ਸਾਰਾ ਕੁਝ ਸਹੀ ਹੋਊਗਾ, ਮਤਲਬ ਕਿ ਜੇਕਰ ਜਿਹੜੇ ਤੁਹਾਡੇ ਮਤਲਬ ਕਿ ਡਾਕੂਮੈਂਟ ਹੁੰਦੇ ਵਾ ਉਹ ਸਹੀ ਤੁਸੀਂ ਖੜ੍ਹੇ ਹੋਗੇ ਨਾਲ, ਫਿਰ ਤੁਹਾਨੂੰ ਜਿਹੜਾ ਵੀਜ਼ਾ ਤੁਹਾਡਾ ਵਾ ਉਹ ਵੀ 99% ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਵੀ ਹੈਗੇ ਆ, ਠੀਕ ਆ। ਇਸ ਕਰਕੇ ਟੈਨਸ਼ਨ ਨਾ ਲਓ, ਵੇਟ ਕਰੋ ਅਤੇ ਅਪੁਆਇੰਟਮੈਂਟਾਂ ਤੁਹਾਨੂੰ ਮਿਲਣੀਆਂ ਹੀ ਮਿਲਣੀਆਂ ਵਾ। ਜਿਨ੍ਹਾਂ ਨੂੰ ਮਿਲ ਗਈਆਂ ਵਾ ਉਹ ਘਬਰਾਓ ਨਾ, ਜਾਓ ਉੱਥੇ ਅਰਮਾਨ ਨਾਲ ਉੱਥੇ ਪਹੁੰਚੋ ਅਤੇ ਆਪਣਾ ਜਿਹੜਾ ਵਾ ਸਾਰੇ ਡਾਕੂਮੈਂਟ ਸਹੀ ਸਹੀ ਖੜੋ, ਕਾਪੀ ਕਰਕੇ ਖੜਾਓ, ਆਪਣੇ ਆਪਣੇ ਕੋਲ ਜਿਹੜੀਆਂ ਕਾਪੀਆਂ ਕਰਕੇ ਰੱਖੋ ਜ਼ਰੂਰ, ਜਿਵੇਂ ਕਿ ਨੂਲਾ ਔਸਤਾ ਵਾ ਉਹਦੀ ਕਾਪੀ ਕਰਕੇ ਆਪਣੇ ਘਰੇ ਜ਼ਰੂਰ ਰੱਖੋ, ਤਾਂ ਜੋ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਵਾ ਉਸ ਤੋਂ ਬਾਅਦ ਤੁਹਾਨੂੰ ਏਅਰਪੋਰਟ 'ਤੇ ਕੋਈ ਪ੍ਰੋਬਲਮ ਨਾ ਆਵੇ।
ਕਿਉਂਕਿ ਏਅਰਪੋਰਟ 'ਤੇ ਜਦੋਂ ਚੜ੍ਹਨ ਲੱਗਦੇ ਹਾਂ ਆਪਾਂ ਇਟਲੀ ਵੱਲ ਨੂੰ, ਤੁਹਾਨੂੰ ਉੱਥੇ ਵੀ ਤੁਹਾਡਾ ਨੂਲਾ ਓਸਤਾ ਮੰਗ ਸਕਦੇ ਆ। ਇਸ ਕਰਕੇ ਇਹਦੀ ਕਾਪੀ ਕਰਾ ਕੇ ਆਪਣੇ ਕੋਲ ਜ਼ਰੂਰ ਰੱਖੋ ਇੱਕ, ਠੀਕ ਆ। ਅਪੁਆਇੰਟਮੈਂਟਾਂ ਮਿਲੀ ਜਾਣੀਆਂ ਵਾ ਅਤੇ ਵੀਜ਼ੇ ਵੀ ਲੱਗੀ ਜਾਣੇ ਆ, ਠੀਕ ਹੈ। ਟੈਨਸ਼ਨ ਨਾ ਲਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਅਪਡੇਟ ਨਾਲ ਅਤੇ ਕੋਈ ਨਵੀਂ ਨਿਊਜ਼ ਨਾਲ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।